ਸ਼ਹੀਦਾਂ ਸਿੰਘਾਂ ਗੱਤਕਾ ਅਖਾੜਾ ਘੁੰਮਣਾ, ਉਹਨਾਂ ਦੀ ਟੀਮ ਨੂੰ ਬੇਨਤੀ ਹੈ ਵੀ ਸਟੇਜ ਤੇ ਆਓ, ਆਪਣਾ ਸਨਮਾਨ ਪ੍ਰਾਪਤ ਕਰੋ। ਸੋ ਮੈਂ ਟੀਮਾਂ ਨੂੰ ਬੇਨਤੀ ਕਰਦਾ ਵੀ ਛੇਤੀ ਛੇਤੀ ਸਟੇਜ ਤੇ ਆਓ, ਅਸੀਂ ਵੀ ਛੇਤੀ ਘਰ ਨੂੰ ਪਹੁੰਚੂਗੇ। ਤੁਹਾਡੇ ਤੋਂ ਆਉਣ ਤੋਂ ਬਾਅਦ ਅਸੀਂ ਤੁਰਨਾ ਏ, ਤਾਂ ਸਾਨੂੰ ਵੀ ਟਾਈਮ ਨਾਲ ਜਾਣ ਦੀ ਕਾਹਲੀ ਹੈ ਵੀ ਅਸੀਂ ਵੀ ਟਾਈਮ ਨਾਲ ਪਹੁੰਚੀਏ। ਸੋ ਸ਼ਹੀਦਾਂ ਸਿੰਘਾਂ ਗੱਤਕਾ ਅਖਾੜਾ ਘੁੰਮਣਾ ਦੀ ਟੀਮ, ਕਿਉਂਕਿ ਅਕਸਰ ਸਟੇਜਾਂ ਉੱਪਰ ਦਸ਼ਮੇਸ਼ ਗੱਤਕਾ ਸੋ ਕਲਾਸਾਂ ਲੱਗਦੀਆਂ ਨੇ, ਹੋਰ ਵੱਖ-ਵੱਖ ਜਗ੍ਹਾ ਝੰਡੇਰ ਕਲਾਂ ਵਿੱਚ ਜੋ ਲਗਭਗ 15-16 ਸਾਲ ਤੋਂ ਲਗਾਤਾਰ ਅਖਾੜਾ ਚੱਲਦਾ ਏ, ਉੱਥੇ ਵੀ ਬਕਾਇਦਾ ਘੁੰਮਣਾ ਵਿੱਚ ਬੋਪਾਰਾਏ ਪਿੰਡ ਗੁਰਾਇਆ, ਸੋ ਬੰਗਿਆਂ ਦੇ ਨੇੜੇ ਪੂਨੀਆ, ਸੋ ਉਸ ਤੋਂ ਇਲਾਵਾ ਸ਼ਹੀਦਾਂ ਸਿੰਘਾਂ ਗੁਰਦੁਆਰਾ ਸਾਹਿਬ ਹਰਦਾਸਪੁਰ, ਉਪਰੰਤ ਮੁਕੰਦਪੁਰ, ਕਈ ਜਗ੍ਹਾ ਅਖਾੜੇ ਜੋ ਚੱਲਦੇ ਨੇ ਦਸ਼ਮੇਸ਼ ਗੱਤਕਾ ਦੀ ਟੀਮ ਵੱਲੋਂ। ਸੋ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਕਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਭਾਈ ਮਨੀ ਸਿੰਘ ਗੱਤਕਾ ਅਖਾੜਾ ਜਲੰਧਰ, ਬੁੱਢਾ ਦਲ ਦੀ ਟੀਮ।
14,000 ਬਿਧੀ ਖਾਲਸਾ ਸੱਜੋਂ ਆਪਣਾ ਸਨਮਾਨ ਪ੍ਰਾਪਤ ਕਰਨਜੀਤ ਸਿੰਘ। ਉਸ ਤੋਂ ਉਪਰੰਤ
ਭਾਈ ਸੁਖਵੀਰ ਸਿੰਘ ਜੀ ਗੋਰਾ।
ਰੁੜਕੀ ਵਾਲੇ।
ਸੋ ਭਾਈ ਸੁਖਵੀਰ ਸਿੰਘ ਜੀ ਗੋਰਾ ਸਾਹਿਬ, ਭਾਈ ਸਿੰਘਾਂ ਨੂੰ ਬੈਠਣ ਦਿਓ ਪਹਿਲਾਂ, ਮੋਹਰੇ ਬੈਠੋ ਸਿੰਘੋ, ਮੋਹਰੇ ਬਹਿ ਜਾਓ, ਮੋਹਰੇ ਬਹਿ ਜਾਓ, ਉਹ ਅੱਗੇ ਬਹਿ ਜਾਓ। ਭਾਈ ਇੰਦਰਜੀਤ ਸਿੰਘ ਜਲੰਧਰ ਵਾਲੇ। ਸੋ ਕਿ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਫਿਰੋਜ਼ਪੁਰ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ। ਥੱਲੇ ਮੈਂ ਬੇਨਤੀ ਕਰਦਾ ਵੀ ਸਨਮਾਨ।
ਗੱਫੇ ਪਾਣੀ ਛਕੋ, ਹੱਲੇ ਚੱਲੀਏ ਫਿਰ ਆਪਾਂ।
ਵਾਹਿਗੁਰੂ।
ਮਾਰੀਏ ਛਾਲ ਆਪਾਂ, ਹੋ ਗਿਆ ਆਪਣਾ ਕੰਮ ਜਿਹੜਾ ਹੋਣਾ।
ਸੋ ਆ ਜਾਓ ਜੀ ਫਿਰੋਜ਼ਪੁਰ ਵਾਲੇ।
ਕਰੇ ਕਿ ਜਾਵੇ, ਨਿਹਾਲ ਹੋ ਜਾਵੇ। ਸੋ ਸਾਰੀਆਂ ਟੀਮਾਂ ਨੂੰ ਬੇਨਤੀ, ਨੇੜੇ ਰਹੋ। ਜਿਹੜੀ ਆਪਾਂ ਦੋ ਸਪੈਸ਼ਲ ਪ੍ਰਦਰਸ਼ਨ ਕੀਤੇ ਅਸੀਂ, ਉਹ ਸਿੰਘ ਜੀ ਵੀਰ ਖਾਲਸਾ ਗੱਤਕਾ ਗਰੁੱਪ ਇਹ ਸਨਮਾਨ ਆਪਣਾ ਪ੍ਰਾਪਤ ਕਰਨਗੇ। ਸਤਿ ਸ਼੍ਰੀ ਅਕਾਲ। ਭਾਈ ਜਸਵੀਰ ਸਿੰਘ ਜੀ ਭੀਮ ਤੋਂ, ਉਸਤਾਦ ਨੇ ਗੱਤਕੇ ਦੇ ਬੜੇ ਪੁਰਾਣੇ, ਕਿਉਂਕਿ ਬੜੇ ਛੋਟੇ ਹੁੰਦੇ ਤੋਂ ਇਸ ਕਲਾ ਵਿੱਚ ਜੁੜੇ ਹੋਏ ਨੇ, ਸੋ ਵੀ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਵੀ ਸਨਮਾਨ ਵੀਰ ਜਸਵੀਰ ਸਿੰਘ ਜੀ ਤੇ ਵੀਰ ਹਰਦਵਿੰਦਰ ਸਿੰਘ ਜੀ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਸੋ ਇਸ ਤੋਂ ਬਾਅਦ ਜਿਹੜੇ ਸਿੰਗਲ ਇਵੈਂਟ ਹੋਏ ਸੀ, ਡਬਲ ਕਿਰਪਾਨ ਅਤੇ ਚੱਕਰ, ਉਹਨਾਂ ਦੀ ਜੱਜਮੈਂਟ ਹੋਣੀ ਹੈ ਜੀ।
ਡਬਲ ਕਿਰਪਾਨਾਂ ਵਿੱਚੋਂ ਜਿਸ ਸਿੰਘ ਨੇ
ਸੋ ਵੀਰ ਨੂੰ ਬੇਨਤੀ ਹੈ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ। ਸਿੰਗਲ ਵੀਰ ਆ ਜਾਵੇ ਜਿਹੜਾ ਜਿੱਤਿਆ ਹੈ ਜੀ, ਨਾਲ ਜਥੇਦਾਰ ਸਾਹਿਬ ਆ ਜਾਵੇ, ਦੋ ਜਣੇ ਆ ਜਾਓ ਜੀ, ਫਿਰ ਬਾਕੀ ਲੁਕ ਜਾਣੇ ਨਹੀਂ ਤਾਂ। ਸੋ ਬੜੀ ਚੜ੍ਹਦੀ ਕਲਾ ਨਾਲ ਕਿਰਪਾਨਾਂ ਦੀ ਪ੍ਰਦਰਸ਼ਨੀ ਕੀਤੀ ਵੀਰ ਜੋਰਾ ਸਿੰਘ ਨੇ, ਬੜੀ ਫੁਰਤੀ ਇਹਨਾਂ ਨੇ ਵਰਤੀ। ਲਓ ਜੀ, ਵੀਰ ਅਮਨ ਸਿੰਘ ਇਹਨਾਂ ਦਾ ਨਾਂ ਜੀ। ਕਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸਪੈਸ਼ਲ ਤੌਰ ਤੇ ਇਨਾਮ ਔਰ ਟਰੋਫੀ।
ਸੋ ਇਸ ਤੋਂ ਬਾਅਦ ਚੱਕਰ ਦੇ ਮੁਕਾਬਲੇ ਵਿੱਚ ਜਿਸ ਸਿੰਘ ਨੇ ਪਹਿਲਾ ਨਾਮ ਪ੍ਰਾਪਤ ਕੀਤਾ ਹੈ ਜੀ, ਉਸ ਦਾ ਨਾਮ ਹੈ ਜੀ ਸੁੱਖਾ ਸਿੰਘ, ਸ਼ਹੀਦਾਂ ਸਿੰਘਾਂ ਗੱਤਕਾ ਅਖਾੜਾ ਘੁੰਮਣਾ।
ਇੱਕ ਅਸੂਲ ਹੁੰਦਾ ਜਿੱਥੇ ਸ਼ਸਤਰ ਪ੍ਰਕਾਸ਼ ਹੋਵੇ ਨਾ, ਅਸੀਂ ਇੱਕ ਅਸੂਲ ਹੁੰਦਾ, ਮੈਂ ਇਹਨਾਂ ਨੂੰ ਪਹਿਲਾਂ ਸਟੇਜ ਤੇ ਜਾਣ ਲੱਗੇ ਕਹਿਤਾ ਸੀ, ਮੈਂ ਕਿਹਾ ਇਹ ਨਾ ਵੀ ਅਸੀਂ ਜੱਜਮੈਂਟ ਤੇ ਬੈਠੇ, ਲਿਹਾਜ਼ ਕੋਈ ਨਹੀਂ ਹੁੰਦੀ ਸਾਡੇ ਕੋਲ, ਅਸੀਂ ਲਿਹਾਜ਼ ਨਹੀਂ ਕਰੀਦੀ, ਆਪਣੇ ਬੰਦੇ ਦੇ ਵੱਧ ਛੱਡੀ ਦੀ ਹੈ। ਸੋ ਅਸੀਂ ਗੁਣ ਦੇਖ ਕੇ ਅਸੀਂ ਜੱਜਮੈਂਟ ਕਰੀਦੀ ਹੈ।
ਨੇ ਮਾਇਆ ਨਾਲ ਤਨ ਦੇ ਨਾਲ ਸੇਵਾ ਕੀਤੀ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਨਾਲੇ ਸਾਊਂਡ ਵਾਲੇ ਵੀਰ ਸੁਨੀਲ ਸਾਊਂਡ, ਉਹਨਾਂ ਨੂੰ ਬੇਨਤੀ ਹੈ ਜੀ, ਉਹ ਵੀ ਆ ਕੇ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ। ਸੁਨੀਲ ਸਾਊਂਡ, ਬਹੁਤ ਵਧੀਆ ਸਾਊਂਡ ਦੀ ਸੇਵਾ ਨਿਭਾਈ ਅੱਜ ਵੀਰ ਨੇ।
ਵਾਹਿਗੁਰੂ। ਨਾਲੇ ਹੀ ਬੇਨਤੀ ਕਰਦੇ ਹਾਂ ਬਾਬਾ ਜੀ, ਬਾਬਾ ਨਰੰਗ ਸਿੰਘ ਜੀਆਂ ਨੂੰ। ਆਪਾਂ ਬਾਬਾ ਜੀ ਨੂੰ ਕਿਹਾ ਸੀ ਕਿ ਬਾਬਾ ਜੀ ਸਨਮਾਨਿਤ ਕਰਨਾ, ਤਾਂ ਬਾਬਾ ਜੀ ਦੇ ਬਚਨ ਸੀ, ਕਹਿੰਦੇ ਕਿ ਮੇਰਾ ਤਾਂ ਘਰ ਦਾ ਹੀ ਪ੍ਰੋਗਰਾਮ ਆ, ਮੈਨੂੰ ਕਾਹਦਾ ਸਨਮਾਨਿਤ ਕਰਨਾ, ਪਰ ਸਾਡਾ ਫਰਜ਼ ਬਣਦਾ। ਬਾਬਾ ਜੀ ਨੂੰ ਬੇਨਤੀ ਆ ਕਿ ਉਹ ਵੀ ਸਟੇਜ ਤੇ ਆ ਕੇ ਸਨਮਾਨ ਪ੍ਰਾਪਤ ਕਰਨ ਜੀ। ਬਾਬਾ ਜੀ, ਬਾਬਾ ਨਰੰਗ ਸਿੰਘ ਜੀ ਨਾਲ ਏਕਮ ਸਿੰਘ ਨੂੰ ਜ਼ਰੂਰ ਲੈ ਕੇ ਆਣ। ਜੈਕਾਰਾ ਜਾ ਫਤਿਹ ਬੁਲਾਵੇ, ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ। ਬੜੀ ਚੜ੍ਹਦੀ ਕਲਾ ਨਾਲ ਆਪਣੀ ਕਲਮ ਚਲਾਈ ਹੈ। ਬਾਬਾ ਸੈਨ ਸਿੰਘ ਜੀ ਬੇਦੀ ਹੁਣਾਂ ਦੇ ਗੀਤ ਲਿਖੇ ਨੇ, ਜਿਹੜਾ ਪਹਿਲਾਂ ਆਪਾਂ ਪ੍ਰਦਰਸ਼ਨੀ ਵਿੱਚ ਚੱਲਿਆ ਸੀ। ਭਾਈ ਗਰਜਾ ਸਿੰਘ ਜੀ ਮਾਨਕਪੁਰ ਸ਼ਰੀਫ ਵਾਲੇ ਗਿਆਨੀ ਜੀ ਢਾਡੀ ਪ੍ਰਚਾਰਕ ਨੇ, ਸਾਡਾ ਬੜਾ ਪਿਆਰ ਆ ਉਹਨਾਂ ਨਾਲ, ਉਹਨਾਂ ਵੱਲੋਂ ਗਾਏ ਨੇ, ਥੋੜੇ ਦਿਨਾਂ ਤੱਕ ਰਿਲੀਜ਼ ਹੋਣੇ ਨੇ। ਵੱਡੀ ਬਖਸ਼ਿਸ਼ ਹੈ, ਕਲਮ ਚੱਕਣਾ ਸੌਖਾ। ਸੋ ਬਾਬਾ ਨਰੰਗ ਸਿੰਘ ਜੀ ਪਹੁੰਚ ਚੁੱਕੇ ਨੇ, ਵੀ ਮੈਂ ਬੇਨਤੀ ਕਰਦਾ ਵੀ ਆਪਾਂ ਬਾਬਾ ਜੀ ਦਾ ਸਨਮਾਨ ਸਤਿਕਾਰ ਸਹਿਤ ਕਰੀਏ ਜੀ, ਕਿਉਂਕਿ ਇਹਨਾਂ ਦੀ ਛਤਰ ਛਾਇਆ ਤੋਂ ਟੀਮ ਆਰੰਭ ਹੋਈ। ਸੋ ਇਹਨਾਂ ਨੇ ਬੜੀ ਹੱਲਾਸ਼ੇਰੀ ਦਿੱਤੀ ਜੋ ਥੋੜੇ ਸਮੇਂ ਵਿੱਚ ਭੁਜੰਗ ਜਥਾ ਜੋ ਨਵਾਂਸ਼ਹਿਰ ਆਪਣਾ ਨਾਮ ਬਣਾਇਆ। ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ੇ।
ਜੈਕਾਰਾ ਜਾ ਫਤਿਹ ਬੁਲਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ। ਨਾਲ ਹੀ ਬੇਨਤੀ ਕਰਦੇ ਹਾਂ ਸਾਡੇ ਪਿਆਰੇ ਵੀਰ ਰਵਿੰਦਰ ਸਿੰਘ ਜੀ ਦਿੱਲੀ ਗੜ੍ਹਸ਼ੰਕਰ ਵਾਲੇ, ਉਹ ਵੀ ਆ ਕੇ ਸਨਮਾਨ
ਇਹ ਵੱਡੀ ਬਖਸ਼ਿਸ਼ ਹੈ। ਦੇਖੋ, ਸ਼ਾਸਤਰਾਂ ਦਾ ਮੈਂ ਇੱਕ ਗੱਲ ਕਹਿਣਾ ਹੁੰਦਾ, ਜਿੱਥੇ ਆਪਾਂ ਪ੍ਰਦਰਸ਼ਨੀ ਕੀਤੀ ਨਾ, ਜਿਹੀ ਸਤਸੰਗ ਦਾ ਨਿੱਘ ਮੰਨ ਲਿਆ, ਜਿਹਾ ਸ਼ਾਸਤਰ ਦਾ ਨਿੱਘ ਮੰਨ ਲਿਆ, ਇੱਕ ਬਰੋਬਰ ਹੈ। ਇਹਨਾਂ ਮਨ ਨੇ ਸ਼ਾਸਤਰਾਂ ਦਾ ਸਤਿਕਾਰ ਕੀਤਾ। ਆ ਜਾਓ ਬਾਬਾ ਜੀ। ਕਰਕੇ ਜਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋ ਹੁਣ ਬੇਨਤੀ ਹੈ ਜੀ, ਭੁਜੰਗ ਜੱਥਾ ਗੱਤਕਾ ਅਖਾੜਾ।
ਸਤਿ ਸ਼੍ਰੀ ਅਕਾਲ। ਸੋ ਮੈਂ ਵਧਾਈ ਦਿੰਦਾ ਏ ਭੁਜੰਗ ਜੱਥਾ ਨਵਾਂ ਸ਼ਹਿਰ ਨੂੰ, ਜਿਨ੍ਹਾਂ ਨੇ ਪਹਿਲਾ ਇਹ ਗੱਤਕਾ ਕੱਪ ਕਰਾਇਆ, ਪ੍ਰਦਰਸ਼ਨੀਆਂ ਕਰਾਈਆਂ। ਸੋ ਮੈਂ ਆਪਣੇ ਵੱਲੋਂ ਧੰਨਵਾਦੀ ਦੇ ਧੰਨਵਾਦ ਕਰਦਾ, ਉਹ ਗੁਪਤ ਅਰਦਾਸ ਦੇ ਜਰੀਏ। ਸੋ ਸਾਰੇ ਸਿੰਘਾਂ ਨੂੰ ਬੇਨਤੀ ਹੈ ਵੀ ਗੁਪਤ ਅਰਦਾਸ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪਾਠ ਦਰਸ਼ਨ ਜਾ ਰਹੇ ਹਨ, ਧਿਆਨ ਧਰ ਕੇ ਬੋਲਣਾ ਜੀ। ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦੇ ਆਸਰੇ ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ, ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਮਾਤਾ ਜੀ ਮਾਤਾ ਸਾਹਿਬ ਕੌਰ ਜੀਓ। ਹੇ ਸ਼ਹੀਦੋ ਸਿੰਘੋ, ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਗਤ ਮਾਤਾ ਗੁਜਰ ਕੌਰ ਜੀਓ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਆਪ ਜੀਆਂ ਨੇ ਕਿਰਪਾ ਕੀਤੀ ਹੈ। ਆਪ ਜੀਆਂ ਦੇ ਦਰ ਘਰੋਂ ਬਰਸ ਹੈ। ਭੁਜੰਗ ਜਥਾ ਨਵਾਂ ਸ਼ਹਿਰ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਆਪ ਜੀਆਂ ਨੇ ਜੋ ਕਾਰਜ ਮਹਾਰਾਜ ਬਖਸ਼ੇ ਸਨ, ਆਪ ਜੀਆਂ ਨੇ ਕਿਰਪਾ ਕੀਤੀ, ਸੋ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਹੋਏ। ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ। ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਨੂੰ ਤੇ ਆਪ ਜੀਆਂ ਦੇ ਸੰਗਤਾਂ ਨੂੰ ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਅਵਤਾਰ ਪੁਰਬਾਂ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ ਮਹਾਰਾਜ। ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ। ਕਿਰਪਾ ਕਰੋ, ਚੜ੍ਹਦੀ ਕਲਾ ਬਖਸ਼ੋ, ਸਮੁੱਚੇ ਸਿੰਘਾਂ ਸਿੰਘਣੀਆਂ ਨੂੰ ਛੁੱਟੀਆਂ ਬਖਸ਼ੋ। ਆਪ ਕਿਰਪਾ ਕਰਨੀ ਜੀ ਮਹਾਰਾਜ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤਰ ਦੇ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਂਗੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਹਠਿਓ ਜਪਿਓ ਤਪਿਓ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ, ਅਕਾਲ ਹੀ, ਅਕਾਲ। ਗੁਰਬਰੇ ਅਕਾਲ ਤੇਗ ਤੇਗ ਫਤਿਹ। ਗੁਰੂ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸੋ ਹੁਣ ਅਖੀਰ ਦੇ ਵਿੱਚ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਭਨਾ ਮਾਈ ਭਾਈ ਨੇ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ, ਕਿਸੇ ਨੇ ਵੀ ਪਹਿਲਾਂ ਜਾਣ ਦੀ ਖੇਚਲ ਨਹੀਂ ਕਰਨੀ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਤੇ ਸਮੁੱਚੀਆਂ ਸੰਗਤਾਂ ਦਾ, ਜਿਨ੍ਹਾਂ ਨੇ ਆਪੋ ਆਪਣੇ ਯੋਗਦਾਨ ਪਾਏ, ਤਨ ਮਨ ਧਨ ਦੇ ਨਾਲ ਇਹਨਾਂ ਕਾਰਜਾਂ ਦੇ ਵਿੱਚ ਸੇਵਾਵਾਂ ਕੀਤੀਆਂ। ਸਭਨਾਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।